ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਇੱਕ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੀ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7717605242 ਜੀ।
ਠੀਕ ਆ, ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਵੀਰੇ ਯਾਰ ਅਗਲਾ ਤਾਂ ਕਹਿ ਦਿੰਦਾ ਜਿਹਤੋਂ ਲਈ ਆ ਦੂਜੇ ਹਨਾ, ਮੇਰੇ ਵੱਲੋਂ ਅਗਲਾ ਤੀਜੇ ਮੰਨ ਲਏ, ਚੌਥੇ, ਚਾਹੇ 10ਵੇਂ ਮੰਨ ਲਏ ਬਾਈ।
ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਦੀ ਸੂਈ ਉਹਨਾਂ ਨੇ ਦੱਸਿਆ ਇਸ ਮੌਕੇ।
ਹਾਂ, ਬੱਚਾ ਕੀ ਹੈ?
ਬੱਚਾ ਵੀਰੇ ਮਗਰ ਵੱਛਾ ਵਾ।
ਠੀਕ ਆ ਬਾਈ, ਜੇਰ ਦੀ ਸਾਫ ਆ ਜੀ?
ਹਾਂਜੀ, ਜੇਰ ਦੀ ਉਹਨਾਂ ਨੇ ਦੱਸਿਆ ਸਾਫ ਆ ਜਮਾ ਵੀਰੇ।
ਠੀਕ ਆ ਜੀ।
ਹਾਂ, ਬੋਲਾ ਵੀਰੇ ਯਾਰ ਉਹਨਾਂ ਨੇ ਦੱਸਿਆ ਵੀ 9 ਕਿਲੋ ਹੈਗਾ, ਆਪਾਂ 8 ਮੰਨ ਕੇ ਲਈਏ, ਧਾਰਾਂ ਮਾਰ ਕੇ ਅੱਧਾ ਘੰਟਾ ਹੋਇਆ ਤੇ ਇੱਥੋਂ ਪਹਿਲਾਂ ਲਿਆਂਦੀ ਹੈ।
ਤੇ ਕਿੰਨਾ ਬੋਲਾ ਤਿਆਰ ਆ ਜੀ? ਠੀਕ ਆ, ਹੁਣੇ ਤਾਜੀ ਆਈ ਹੈ, ਨਵਾਉਣ ਧੋਣ ਵਾਲੀ ਵੀ ਪਈ ਆ।
ਹਾਂ, ਤਾਜੀ ਆਈ ਹੈ, ਨਵਾਉਣ ਧਵਾਉਣ ਵਾਲੀ। ਹਾਂਜੀ, ਥਣਾਂ ਦੀ ਵੀਰੇ ਓਕੇ ਆਪਣੇ ਲੋ, ਜਮਾ ਧਾਰਾਂ ਮਾਰ ਦਿੰਨੇ ਆਪਾਂ।
ਥਣਾ ਦੀ ਡਨ ਆ ਜੀ? ਠੀਕ ਆ ਜੀ।
ਹਾਂ,
ਤੋਰ ਕੇ ਦਿਖਾ ਦੀ ਵੀਰੇ, ਪਹਿਲਾਂ ਧਾਰਾਂ ਮਾਰਨੀਆਂ, ਧਾਰਾਂ ਮਾਰ ਦਿਓ ਜੀ।
ਧਾਰਾਂ ਮਾਰ।
ਲਓ ਜੀ, ਚੈੱਕ ਕਰੋ, ਤੋਰ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਤੁਸੀਂ ਜਿਹੜਾ ਮਰਜ਼ੀ ਮੰਨ ਲਿਓ ਜੀ।
ਜਿਹੜਾ ਮਰਜ਼ੀ ਮੰਨ ਲਿਓ ਵੀਰੇ।
ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ, ਮਾਲਕਾਂ ਦੇ ਦੱਸਣ ਮੁਤਾਬਕ 9 ਕਿਲੋ ਬੋਲਾ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਸੂਏ ਸਵਾਏ ਪਸ਼ੂ ਦਾ, ਰੋਕ ਲਈ ਵੀਰੇ, ਸੂਏ ਸਵਾਏ ਪਸ਼ੂ ਦਾ ਫਾਇਦਾ ਉਹ ਹੋ ਜਾਂਦਾ ਕਿ ਬਾਈ ਦੇ ਘਰੇ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਰੰਗ ਪ੍ਰਿੰਟ ਦੀ ਚੰਗੀ ਆ, ਜਾਤ ਬਰੀਡ ਦੀ ਵੀ ਚੰਗੀ ਆ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਠੰਡੀ ਸੀਲ ਪੂਰੀ ਆ, ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਲੱਗਿਆ, ਮੋਟਾ ਥਣ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ ਆ, ਬੇਫਿਕਰ ਹੋ ਜਿਓ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਯਾਰ ਮੁੱਲ ਭਲਾ ਅਗਲਾ 50 ਕਰਾ ਲੇ, 55 ਕਰਾ ਲੇ, ਭਲਾ 60 ਕਰਾ ਲੇ, 43,000 ਦੀ ਗਾਂ ਦੇਵਾਂਗੇ ਆਪਾਂ।
ਠੀਕ ਆ ਜੀ। ਹੋ ਜੂ ਮਾਨਤਾਨ ਜੀ?
ਮਾਨ ਤਾਨ ਵੀਰੇ 42 ਦੀ ਦੇ ਦਿਆਂਗੇ।
ਠੀਕ ਆ ਜੀ।
ਹਾਂਜੀ,
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਿਓ ਜੀ, 60,000 ਕਰਾ ਲਓ, 55 ਕਰਾ ਲਓ, 43,000 ਦੀ ਗਾਂ ਆਪਾਂ ਦੇ ਦਾਂਗੇ। ਬੱਚਾ ਤੁਸੀਂ ਦੇਖ ਸਕਦੇ ਹੋ, ਸਕਦਾ ਬੱਚੇ ਦਾ ਨਾੜੂਆ ਵੀ ਹੋਵੇ।
ਨਾੜੂਆ ਨਾਲ ਹੀ ਆ ਵੀਰੇ, ਕੱਲ੍ਹ ਹੀ ਸੂਈ ਆ, ਗੱਭਣ ਵੇਖੀ ਵੀ ਆਪਣੀ ਗਾਂ ਆਵੇ, ਨਾੜੂਆ ਨਾਲ ਹੀ ਆ।
ਠੀਕ ਆ ਜੀ, ਚੱਕੋ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਠੀਕ ਆ ਜੀ, ਬਾਕੀ ਜਿਹਨੂੰ ਨਗ ਪਸੰਦ ਆਊਗਾ ਆ ਕੇ ਤਸੱਲੀ ਕਰ ਸਕਦੇ ਆ ਜੀ।
ਪਰਸੋਂ ਆਪਾਂ ਗੱਭਣ ਵੇਖੀ ਵੀ ਆ ਵੀਰੇ। ਹਾਂ, ਉਹਨਾਂ ਨੇ ਦੁੱਧ ਦੱਸਿਆ ਵੀ ਇਹਦੇ ਥੱਲੇ ਅਸੀਂ ਚੋਇਆ ਵਾ 18 19।
ਠੀਕ ਆ ਜੀ,
ਠੀਕ ਆ, ਆਪਾਂ ਤਾਂ ਚੋਈ ਨਹੀਂ ਵੀਰੇ, ਗਾਉਂ ਅਗਲੇ ਦੇ ਘਰੋਂ ਲਈ, ਐਵੇਂ ਮੈਂ ਝੂਠ ਮਾਰੀ ਜਾਵਾਂ। ਇਹ ਨਹੀਂ ਪਤਾ ਯਾਰ ਕਿ 15 ਕਿਲੋ ਦੇਵੇ, ਇਹ ਨਹੀਂ ਪਤਾ 18 19, ਇਹ ਨਹੀਂ ਪਤਾ 20 ਦੇਵੇ।
ਠੀਕ ਆ ਜੀ,
ਮੈਂ ਨਹੀਂ ਕਹਿੰਦਾ ਐਵੇਂ ਝੂਠ ਭਾਂਜੇ ਮਾਰੀ ਜਾਵਾਂ ਹਨਾ।
ਠੀਕ ਆ ਜੀ, ਠੀਕ ਆ ਜੀ।
ਇਹ ਵਾਹਿਗੁਰੂ ਨੂੰ ਪਤਾ ਸੱਚੇ ਪਾਤਸ਼ਾਹ ਨੂੰ ਕਿੰਨਾ ਦੇਵੇ ਕਿੰਨਾ ਨਾ ਦੇਵੇ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।